ਬਲਾਤਕਾਰ ਕਰਨ ਵਾਲੇ ਦੀ ਨਾ ਕੋਈ ਧਰਮ ਹੁੰਦਾ ਏ, ਨਾ ਕੋਈ ਜਾਤ ਹੁੰਦੀ, ਨਾ ਗੋਤ ਹੁੰਦੀ ਹੈ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਏ, ਕਲੈਕਟਿਵ ਤੌਰ ਤੇ ਜੇ ਮੈਂ ਪੰਜਾਬ ਦੀ ਗੱਲ ਕਰਾਂ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਏ ਕਿ ਆਪਾਂ ਇਸ ਘੋਰ ਅਪਰਾਧ ਦੇ ਵਿਰੁੱਧ ਇੱਕ ਆਵਾਜ਼ ਉਠਾਈਏ, ਕਿਉਂਕਿ ਕਿਸੇ ਵੀ ਧੀ ਭੈਣ ਦੀ ਬੇਪਤੀ ਹੋਣੀ ਇਸ ਤਰੀਕੇ ਦੇ ਨਾਲ ਉਹ ਕਦਾਚਿਤ ਵੀ ਮਨਜ਼ੂਰ ਨਹੀਂ ਹੋਣੀ ਚਾਹੀਦੀ। ਪਹਿਲਾਂ ਕਲਕੱਤੇ ਦੇ ਵਿੱਚ ਤੇ ਹੁਣ ਪੰਜਾਬ ਦੇ ਵਿੱਚ ਇਹ ਆਪਾਂ ਘਿਨਾਉਣੀ ਹਰਕਤ ਹੁੰਦੀ ਵੇਖੀ ਹੈ ਤੇ ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਏ ਕਿ ਆਪਾਂ ਇਸ ਘੋਰ ਅਪਰਾਧ ਦੇ ਵਿਰੁੱਧ ਵੱਧ ਤੋਂ ਵੱਧ ਆਪਣੀ ਆਵਾਜ਼ ਉਠਾਈਏ। ਬਲਾਤਕਾਰ ਵਰਗੀ ਘਿਨਾਉਣੀ ਹਰਕਤ ਕਰਨ ਬਾਰੇ ਸੋਚਣਾ ਵੀ ਇੱਕ ਪਾਪ ਹੈ ਤੇ ਇਸ ਨੂੰ ਅੰਜਾਮ ਦੇਣਾ ਇੱਕ ਮਹਾ ਅਪਰਾਧ ਹੈ। ਅੱਜ ਕਈ ਦੇਸ਼ਾਂ ਦੇ ਵਿੱਚ ਬਲਾਤਕਾਰ ਕਰਨਾ ਹੱਤਿਆ ਦੇ ਬਰਾਬਰ ਦਾ ਇੱਕ ਅਪਰਾਧ ਮੰਨਿਆ ਜਾਂਦਾ ਹੈ ਤੇ ਭਾਰਤ ਦੇ ਵਿੱਚ ਵੀ ਇਹਦੇ ਵਿਰੁੱਧ ਇੱਕ ਨੋ ਟੋਲਰੈਂਸ ਪਾਲਿਸੀ ਚਾਹੀਦੀ ਹੈ। ਸਮੇਂ-ਸਮੇਂ ਤੇ ਇਸ ਘੋਰ ਅਪਰਾਧ ਦੇ ਵਿਰੁੱਧ ਆਵਾਜ਼ ਉੱਠਦੀ ਆਈ ਹੈ। ਅੱਜ ਸਾਡੇ ਵੀਰ ਮਹਿਰੋਂ ਨੇ ਇਹਦੇ ਖਿਲਾਫ ਆਵਾਜ਼ ਉਠਾਈ ਹੈ। ਮੈਂ ਇਹ ਗੱਲ ਬੇਨਤੀ ਕਰ ਦੇਣਾ ਚਾਹੁੰਦਾ ਹਾਂ ਕਿ ਬਲਾਤਕਾਰ ਕਰਨ ਵਾਲੇ ਦੀ ਨਾ ਕੋਈ ਧਰਮ ਹੁੰਦਾ ਏ, ਨਾ ਕੋਈ ਜਾਤ ਹੁੰਦੀ, ਨਾ ਗੋਤ ਹੁੰਦੀ ਹੈ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਏ, ਕਲੈਕਟਿਵ ਤੌਰ ਤੇ ਜੇ ਮੈਂ ਪੰਜਾਬ ਦੀ ਗੱਲ ਕਰਾਂ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਏ ਕਿ ਆਪਾਂ ਇਸ ਘੋਰ ਅਪਰਾਧ ਦੇ ਵਿਰੁੱਧ ਇੱਕ ਆਵਾਜ਼ ਉਠਾਈਏ, ਕਿਉਂਕਿ ਕਿਸੇ ਵੀ ਧੀ ਭੈਣ ਦੀ ਬੇਪਤੀ ਹੋਣੀ ਇਸ ਤਰੀਕੇ ਦੇ ਨਾਲ ਉਹ ਕਦਾਚਿਤ ਵੀ ਮਨਜ਼ੂਰ ਨਹੀਂ ਹੋਣੀ ਚਾਹੀਦੀ। ਪਹਿਲਾਂ ਕਲਕੱਤੇ ਦੇ ਵਿੱਚ ਤੇ ਹੁਣ ਪੰਜਾਬ ਦੇ ਵਿੱਚ ਇਹ ਆਪਾਂ ਘਿਨਾਉਣੀ ਹਰਕਤ ਹੁੰਦੀ ਵੇਖੀ ਹੈ ਤੇ ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਏ ਕਿ ਆਪਾਂ ਇਸ ਘੋਰ ਅਪਰਾਧ ਦੇ ਵਿਰੁੱਧ ਵੱਧ ਤੋਂ ਵੱਧ ਆਪਣੀ ਆਵਾਜ਼ ਉਠਾਈਏ। ਇਸ ਧਰਤੀ ਨੇ ਸਮੇਂ-ਸਮੇਂ ਤੇ ਇੱਜ਼ਤਾਂ ਦੇ ਰਖਵਾਲੇ ਪੈਦਾ ਕੀਤੇ ਐ ਤੇ ਅੱਜ ਵੀ ਉਹ ਇੱਜ਼ਤਾਂ ਦੇ ਰਖਵਾਲਿਆਂ ਦਾ ਖੂਨ ਸਾਡੀ ਰਗਾਂ ਦੇ ਵਿੱਚ ਦੌੜਦਾ ਪਿਆ ਏ। ਸੋ ਆਪਣੀ ਜ਼ਿੰਮੇਵਾਰੀ ਸਾਂਭੀਏ ਤੇ ਬੇਨਿਆਈ ਤੇ ਬਲਾਤਕਾਰ ਦੇ ਖਿਲਾਫ ਆਪਾਂ ਡਟ ਕੇ ਆਵਾਜ਼ ਉਠਾਈਏ। ਅੱਜ ਕਈ ਦੇਸ਼ਾਂ ਦੇ ਵਿੱਚ ਬਲਾਤਕਾਰ ਕਰਨਾ ਹੱਤਿਆ ਦੇ ਬਰਾਬਰ ਦਾ ਇੱਕ ਅਪਰਾਧ ਮੰਨਿਆ ਜਾਂਦਾ ਏ ਤੇ ਭਾਰਤ ਦੇ ਵਿੱਚ ਵੀ ਇਹਦੇ ਵਿਰੁੱਧ ਇੱਕ ਨੋ ਟੋਲਰੈਂਸ ਪਾਲਿਸੀ ਚਾਹੀਦੀ ਹੈ। ਸਮੇਂ-ਸਮੇਂ ਤੇ ਇਸ ਘੋਰ ਅਪਰਾਧ ਦੇ ਵਿਰੁੱਧ ਆਵਾਜ਼ ਉੱਠਦੀ ਆਈ ਹੈ। ਅੱਜ ਸਾਡੇ ਵੀਰ ਮਹਿਰੋਂ ਨੇ ਇਹਦੇ ਖਿਲਾਫ ਆਵਾਜ਼ ਉਠਾਈ ਹੈ। ਮੈਂ ਇਹ ਗੱਲ ਬੇਨਤੀ ਕਰ ਦੇਣਾ ਚਾਹੁੰਦਾ ਹਾਂ ਕਿ ਬਲਾਤਕਾਰ ਕਰਨ ਵਾਲੇ ਦੀ ਨਾ ਕੋਈ ਧਰਮ ਹੁੰਦਾ ਏ, ਨਾ ਕੋਈ ਜਾਤ ਹੁੰਦੀ, ਨਾ ਗੋਤ ਹੁੰਦੀ ਹੈ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਏ, ਕਲੈਕਟਿਵ ਤੌਰ ਤੇ ਜੇ ਮੈਂ ਪੰਜਾਬ ਦੀ ਗੱਲ ਕਰਾਂ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਏ ਕਿ ਆਪਾਂ ਇਸ ਘੋਰ ਅਪਰਾਧ ਦੇ ਵਿਰੁੱਧ ਇੱਕ ਆਵਾਜ਼ ਉਠਾਈਏ, ਕਿਉਂਕਿ ਕਿਸੇ ਵੀ ਧੀ ਭੈਣ ਦੀ ਬੇਪਤੀ ਹੋਣੀ ਇਸ ਤਰੀਕੇ ਦੇ ਨਾਲ ਉਹ ਕਦਾਚਿਤ ਵੀ ਮਨਜ਼ੂਰ ਨਹੀਂ ਹੋਣੀ ਚਾਹੀਦੀ। ਪਹਿਲਾਂ ਕਲਕੱਤੇ ਦੇ ਵਿੱਚ ਤੇ ਹੁਣ ਪੰਜਾਬ ਦੇ ਵਿੱਚ ਇਹ ਆਪਾਂ ਘਿਨਾਉਣੀ ਹਰਕਤ ਹੁੰਦੀ ਵੇਖੀ ਹੈ ਤੇ ਸਾਡਾ ਸਾਰਿਆਂ ਦਾ ਇਹ ਫਰਜ਼ ਬਣਦਾ ਏ ਕਿ ਆਪਾਂ ਇਸ ਘੋਰ ਅਪਰਾਧ ਦੇ ਵਿਰੁੱਧ ਵੱਧ ਤੋਂ ਵੱਧ ਆਪਣੀ ਆਵਾਜ਼ ਉਠਾਈਏ। ਇਸ ਧਰਤੀ ਨੇ ਸਮੇਂ-ਸਮੇਂ ਤੇ ਇੱਜ਼ਤਾਂ ਦੇ ਰਖਵਾਲੇ ਪੈਦਾ ਕੀਤੇ ਐ ਤੇ ਅੱਜ ਵੀ ਉਹ ਇੱਜ਼ਤਾਂ ਦੇ ਰਖਵਾਲਿਆਂ ਦਾ ਖੂਨ ਸਾਡੀ ਰਗਾਂ ਦੇ ਵਿੱਚ ਦੌੜਦਾ ਪਿਆ ਏ। ਸੋ ਆਪਣੀ ਜ਼ਿੰਮੇਵਾਰੀ ਸਾਂਭੀਏ ਤੇ ਬੇਨਿਆਈ ਤੇ ਬਲਾਤਕਾਰ ਦੇ ਖਿਲਾਫ ਆਪਾਂ ਡਟ ਕੇ ਆਵਾਜ਼ ਉਠਾਈਏ।